ਆਇਆ ਹੀ ਹੋਰ ਟਾਈਮ ਹੀ ਬਾਹਲਾ ਲੱਗ ਜਾਂਦਾ ਫਿਰ, ਦੂਰ ਬਾਹਲੀ ਹੈ, ਹੌਲੀ ਹੌਲੀ ਆਉਣਾ ਪੈਂਦਾ।
ਤਾਈ ਤੁਰੀ ਜਾਂਦੀ ਆ, ਗੁਰਦੁਆਰੇ ਆਈ ਹੋ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਕਿਵੇਂ ਆ?
ਤੂੰ ਕਦੋਂ ਆਈ ਸੀ ਮੰਤ?
ਮੈਂ ਤਾਂ ਹੁਣੀ ਆਈ ਸੀ, ਛੁੱਟੀਆਂ ਹੋਈਆਂ 12 ਐਤਵਾਰ ਦੀਆਂ।
ਅੱਛਾ।
2 ਦਿਨ ਮਿਲਣ ਆਈ ਸੀ, ਮੈਂ ਪੜ੍ਹਦੀ ਆ ਨਾ।
ਚੱਲ ਵਧੀਆ ਹੋ ਗਿਆ।
ਹਾਂ।
ਤੇ ਹੋਰ ਆ ਜਾ ਘਰੇ ਫਿਰ।
ਕੋਈ ਨਾ, ਮੈਂ ਠਹਿਰ ਕੇ ਆਉਣੀ ਆ, ਤੂੰ ਚੱਲ, ਨਾਲੇ ਮੈਂ ਭਾਬੀ ਨੂੰ ਵੀ ਮਿਲ ਕੇ ਆਉਂਗੀ। ਮੈਂ ਬਸ ਰੋਟੀ ਰੂਟੀ ਖਾ ਕੇ ਆ ਗਈ।
ਚੱਲ ਆ ਜੀ ਫਿਰ, ਚੰਗਾ, ਆਈ ਨਾ ਮੁੜ ਜੀ।
ਕੋਈ ਨਾ, ਆ ਜਾਊਂਗੀ ਮੈਂ।
ਠੀਕ ਹੈ, ਚੱਲ ਲੈ ਸਿਮਰ ਨੂੰ ਵੀ ਕਹਾਂ ਵੀ ਮਾਨ ਤਾਰੀ ਹੈ ਛੁੱਟੀ ਕਰਕੇ, ਵੀ ਕੰਮ ਧੰਦਾ ਨਿਬੇੜ ਲੈ। ਸਿਮਰ ਕੀ ਕਰੀ ਜਾਂਦੀ? ਸਿਮਰ, ਕੀ ਕਰੀ ਜਾਂਦੀ ਹੈ?
ਕੁਛ ਨੀ, ਬਸ ਆਹੀ ਕੰਮ ਧੰਦਾ ਹੀ ਨਿਬੇੜਿਆ।
ਕਰ ਲਿਆ ਕੰਮ?
ਹਾਂ, ਕਰ ਲਿਆ। ਜਾਏ ਗੁਰਦੁਆਰੇ?
ਹਾਂ, ਜਾਏ, ਦੂਰ ਹੀ ਬਾਹਲੀ, ਇੱਕ ਤਾਂ ਥੱਕ ਜਾਂਦੇ ਆਂਗੇ।
ਹੋਰ ਆਪਣਾ ਤਾਂ ਗੁਰਦੁਆਰੇ ਵਾਲੀ।
ਤੇ ਹੋਰ ਮੈਂ ਕਿਹਾ ਤੂੰ ਟਾਈਮ ਨਾਲ ਕੰਮ ਧੰਦਾ ਨਿਬੇੜ ਲੈ, ਨਹਾ ਲਈ?
ਹਾਂ, ਨਹਾ ਤਾਂ ਲਈ ਮੈਂ।
ਅਮਾਨਤ ਆ ਰਹੀ ਹੈਗੀ ਛੁੱਟੀਆਂ ਕਰਕੇ, ਪਟਿਆਲੇ ਨੀ ਪੜ੍ਹਦੀ ਉਹ?
ਅਮਾਨਤ ਕੌਣ?
ਉਹ ਤੇਰੇ ਚਾਚੇ ਦੀ ਕੁੜੀ।
ਅੱਛਾ।
ਤੇ ਉਹ ਟੱਕਰੀ ਸੀ ਇੱਥੇ, ਬਾਹਰ 'ਚ ਹੀ ਖੜੀ ਸੀ ਆਪਦੇ। ਮੈਂ ਕਿਹਾ ਆ ਜਾ ਘਰੇ, ਕਹਿੰਦੀ ਮੈਂ ਰੋਟੀ ਰੂਟੀ ਖਾ ਕੇ ਤੇ ਨਹਾ ਨੂਹ ਕੇ ਆਉਣੀ ਆ, ਕਹਿੰਦੀ ਮੈਂ ਭਾਬੀ ਨੂੰ ਵੀ ਮਿਲ ਕੇ ਆਉਂਗੀ। ਮੈਂ ਕੰਮ ਧੰਦਾ ਕਰ ਲੈ, ਮੈਂ ਕਿਹਾ ਆਊਗੀ ਉਹ ਜਵਾਕੜੀ।
ਨਾ, ਕੰਮ ਤਾਂ ਮੈਂ ਨਿਬੇੜ ਰੱਖਿਆ ਨਾ ਸੀ, ਨਹਾ ਨੂਹ ਗੱਲ।
ਅੱਛਾ।
ਵਿਹਲੀ ਸੀਗੀ।
ਚੱਲ ਕੋਈ ਨੀ, 2 ਮਿੰਟ ਆਊਗੀ ਉਹ, ਮੈਂ ਕਿਹਾ ਬਹਿ ਜਾਂਗੇ ਉਹਦੇ ਕੋਲੇ, ਜਵਾਕੜੀ ਕੋਲੇ।
ਕੋਈ ਨਾ।
ਹਾਂ।
ਕਦੋਂ ਕੁ ਆਊਗੀ?
ਕਹਿੰਦੀ ਸੀ ਆਉਣੀ ਆ, ਕਹਿੰਦੀ ਮੈਂ ਰੋਟੀ ਖਾ ਕੇ। ਮੈਂ ਕਿਹਾ ਸੀ ਮੈਂ ਮੇਰੇ ਨਾਲ ਹੀ ਆ ਜਾ, ਕਹਿੰਦੀ ਮੈਂ ਠਹਿਰ ਕੇ ਆਉਣੀ ਆ। ਮੈਂ ਕਿਹਾ ਚੱਲ ਠਹਿਰ ਕੇ ਆ ਜੀ ਫਿਰ, ਕਹਿੰਦੀ ਮੈਂ ਰੋਟੀ ਰੂਟੀ ਖਾ ਕੇ ਆਉਣੀ ਆ।
ਰੋਟੀ ਇੱਥੇ ਹੀ ਖਾ ਲੈਂਦੇ।
ਚੱਲ ਆ ਜੂਗੀ, ਕੋਈ ਨੀ, ਕਹਿੰਦੀ ਸੀ ਆਉਣੀ ਆ, ਕਹਿੰਦੀ ਮੈਂ।
ਤਾਈ।
ਹਾਂ, ਆ ਜਾ, ਘਰੇ ਹੀ ਆ।
ਭਾਬੀ ਕਿੱਥੇ ਐ?
ਆ ਜਾ ਘਰੇ, ਇੱਥੇ ਕੰਮ ਧੰਦਾ ਜੇ ਨਿਬੇੜ ਕੇ ਹਟੀ ਸੀ ਹੁਣੀ।
ਅੱਛਾ।
ਹਾਂ ਸਿਮਰ। ਹੋਰ?
ਵੀਰੇ ਕਿੱਧਰ ਗਿਆ?
ਵੀਰਾ ਤਾਂ ਤੇਰਾ ਗਿਆ ਹੈਗਾ ਗੱਡੀ ਤੇ। ਹਾਂ, ਹੋਰ ਤੂੰ ਸੁਣਾ, ਵਧੀਆ ਚੱਲੀ ਜਾਂਦੀ ਤੇਰੀ ਪੜ੍ਹਾਈ ਪੜੂਈ?
ਹਾਂ, ਵਧੀਆ ਚੱਲੀ ਜਾਂਦੀ ਆ। ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਆ?
ਠੀਕ ਆ, ਵਧੀਆ।
ਵਧੀਆ। ਸੂਟ ਬੜਾ ਸੋਹਣਾ ਪਾਇਆ ਭਾਬੀ।
ਸੋਹਣਾ ਲੱਗਦਾ।
ਤੇਰੇ ਪਾਇਆ ਵੀ ਸੋਹਣਾ ਲੱਗਦਾ। ਹੋਰ ਭਾਬੀ, ਕੀ ਕਰਦੀ ਹੁੰਨੀ ਆ?
ਕੁਛ ਨੀ, ਬਸ ਵਿਹਲੇ ਹੁੰਦੇ ਆ। ਤੁਸੀਂ ਦੱਸੋ, ਵਧੀਆ ਚੱਲੀ ਜਾਂਦੀ ਪੜ੍ਹਾਈ?
ਹਾਂ, ਵਧੀਆ ਚੱਲੀ ਜਾਂਦੀ ਆ। ਭਾਬੀ, ਤੇਰੀ ਚੂੜੀਆਂ ਦਿਖਾਈ। ਹਾਂ, ਇਹ ਕਿੰਨੀਆਂ ਸੋਹਣੀਆਂ ਭਾਬੀ, ਤੇਰੇ ਹੱਥ ਵੀ ਕਿੰਨੇ ਸੋਹਣੇ ਲੱਗਦੇ ਆ, ਨੇਲ ਪੇਂਟ ਵੀ ਸੋਹਣੀ ਲੱਗੀ ਆ।
ਤੁਸੀਂ ਵੀ ਸੋਹਣੇ ਆ।
ਤੇਰੀ ਸੁਰਖੀ ਵੀ ਬਹੁਤ ਸੋਹਣੀ ਆ ਭਾਬੀ।
ਕਿੰਨੇ ਦਿਨਾਂ ਦੀ ਛੁੱਟੀਆਂ ਆ?
ਬਸ 2 ਕੁ ਦਿਨਾਂ ਦੀ ਛੁੱਟੀ ਆ, ਪਰਸੋਂ ਜਾਣਾ।
12 ਐਤਵਾਰ ਦੀ ਛੁੱਟੀ ਆ।
ਕੋਕਾ ਕਿੱਥੋਂ ਕਰਾਇਆ ਸੀ ਭਾਬੀ?
ਇਹ ਇੱਧਰ ਹੀ ਮੰਮੀ ਹੋਰਾਂ ਨੇ ਪਾਇਆ ਸੀਗਾ।
ਇੱਥੋਂ ਹੀ ਕਰਾਇਆ ਸੀ ਪੁੱਤ, ਅਸੀਂ ਪਾਇਆ ਸੀ।
ਤਾਈ, ਕੋਕਾ ਤਾਂ ਬਹੁਤ ਸੋਹਣਾ ਭਾਬੀ ਦਾ।
ਤੇ ਹੋਰ ਫਿਰ ਹੁਣ ਤੈਨੂੰ ਸੋਹਣੀਆਂ ਲੱਗਦੀਆਂ ਚੀਜ਼ਾਂ ਇਹਦੀਆਂ?
ਹੋਰ, ਬਾਹਲੀਆਂ ਸੋਹਣੀਆਂ ਲੱਗੀਆਂ ਮੈਨੂੰ ਤਾਂ।
ਕੋਈ ਨੀ, ਤੁਸੀਂ ਲੈ ਲਿਓ ਫਿਰ।
ਚੂੜੀਆਂ ਸੋਹਣੀਆਂ ਲੱਗੀਆਂ ਤੁਹਾਨੂੰ?
ਹਾਂ, ਬਹੁਤ ਸੋਹਣੀਆਂ ਚੂੜੀਆਂ ਵੀ।
ਕੋਈ ਨਾ, ਤੁਹਾਨੂੰ ਦੇ ਦੂੰਗੀ, ਇਹਦੇ ਨਾਲ ਦੀਆਂ ਪਈਆਂ ਮੇਰੇ ਕੋਲ, ਵੱਧ ਆ ਗਈਆਂ ਸੀਗੀਆਂ।
ਜਦੋਂ ਜਾਣ ਲੱਗੀ ਉਦੋਂ।
ਹਾਂ, ਕੋਈ ਨਾ।
ਹੋਰ ਤੇਰੀ ਪੜ੍ਹਾਈ ਪੜੂਈ ਵਧੀਆ ਚੱਲੀ ਜਾਂਦੀ ਹੈ?
ਹਾਂ, ਵਧੀਆ ਚੱਲਦੀ ਆ।
ਫਿਰ ਉੱਥੇ ਉੱਥੇ ਰਹਿੰਦੇ ਹੋ ਹੈਂ?
ਹਾਂ, ਉੱਥੇ ਹੀ ਰਹਿਣਾ ਪੈਂਦਾ ਫਿਰ, ਦੂਰ ਆਉਣਾ ਔਖਾ ਹੋ ਜਾਂਦਾ।
ਆਉਣਾ ਔਖਾ ਹੈ। ਤੇਰੀ ਮੰਮੀ ਠੀਕ ਰਹਿੰਦੀ ਹੈ?
ਹਾਂ, ਵਧੀਆ ਮੰਮੀ ਵੀ।
ਤੇਰੀ ਮੰਮੀ ਨੇ ਵੀ ਨੀ ਗੇੜਾ ਮਾਰਿਆ ਮੁੜ ਕੇ।
ਉਹ ਫਿਰ ਘਰੇ ਕੰਮ ਵਾਲਾ ਹੁੰਦਾ ਨਾ, ਪਸ਼ੂਆਂ ਪਸ਼ੂਆਂ ਦਾ ਹੋ ਜਾਂਦਾ, ਟਾਈਮ ਨਹੀਂ ਲੱਗਦਾ।
ਹਾਂ।
ਚਲੋ ਤੁਸੀਂ ਗੱਲਾਂ ਮਾਰੋ, ਮੈਂ ਚਾਹ ਬਣਾ ਕੇ
ਵਾਲ ਵੀ ਕਿੰਨੇ, ਦੇਖੀ ਤਾਈ, ਭਾਬੀ ਦੇ ਵਾਲ ਕਿੰਨੇ ਸੋਹਣੇ ਆ ਨਾ, ਕਿੰਨੇ ਲੰਬੇ ਆ, ਮੇਰੇ ਤਾਂ ਛੋਟੇ ਜਿਹੇ ਰਹਿ ਗਏ।
ਹੋਰ ਵਾਲ ਤਾਂ ਬਥੇਰੇ ਲੰਮੇ ਸੀ, ਹੁਣ ਤਾਂ ਕੁਛ ਦਾ ਇਹਦੇ ਝੜਨ ਲੱਗ ਗਏ ਵਾਲ, ਪਤਾ ਨੀ ਕੀ ਗੱਲ ਹੋ ਗਈ। ਹਾਂ, ਤੈਨੂੰ ਸੋਹਣੀ ਲੱਗੀ ਭਾਬੀ?
ਹਾਂ, ਭਾਬੀ ਵੀ ਬਹੁਤ ਸੋਹਣੀ ਆ।
ਅੱਛਾ, ਚੱਲ ਸੋਹਣੀ, ਉਹੀ ਗੱਲ ਵੀ ਧੀ ਪੁੱਤ ਫਿਰ ਸੋਹਣਾ ਘਰੇ ਫਿਰਦਾ ਸੋਹਣਾ ਲੱਗਦਾ, ਸੋਹਣਾ ਹੋਵੇ ਹਨਾ। ਤੇਰਾ ਵੀਰਾ ਵੀ ਬਥੇਰਾ ਸੋਹਣਾ ਹੈ, ਉਹ ਕਿਹੜਾ ਮਾੜਾ।
ਹਾਂ, ਉਹ ਵੀ ਬਹੁਤ ਸੋਹਣਾ।
ਹਾਂ, ਚੱਲ ਹੋਰ ਸੁਣਾ।
ਵਧੀਆ ਬਸ।
ਲੈ ਚਾਹ ਪੀ ਲਓ। ਮੰਮੀ ਚਾਹ।
ਭਾਬੀ, ਤੇਰੇ ਵਾਲ ਵੀ ਬਹੁਤ ਲੰਬੇ ਨੇ, ਕੀ ਲਾਉਣੀ ਆ ਤੂੰ ਵਾਲਾਂ ਤੇ?
ਹਾਂ ਹੁਣ ਕੁਛ ਨਹੀਂ, ਬਸ ਸ਼ੈਂਪੂ ਲਾਉਣੀ ਹੈਗੀ।
ਤੇਲ ਕਿਹੜਾ ਲਾਉਣੀ ਆ, ਮੈਨੂੰ ਵੀ ਦੱਸ ਦੇ, ਮੇਰੇ ਤਾਂ ਛੋਟੇ ਜਿਹੇ ਰਹਿ ਗਏ।
ਤੇਲ ਤਾਂ ਮੈਂ ਬਦਾਮਾਂ ਵਾਲੀ ਲਾਉਣੀ ਆ।
ਮੈਂ ਵੀ ਲਾਇਆ
ਵਾਲ ਤਾਂ ਤੁਹਾਡੇ ਵੀ ਸੋਹਣੇ ਆ।
ਕਰੂੰ। ਮੇਰੇ ਤਾਂ ਊਂ ਨਹੀਂ, ਛੋਟੇ ਜਿਹੇ ਰਹਿ ਗਏ, ਤੇਰੇ ਲੰਬੇ ਬਹੁਤ ਹੈ।
ਮੇਰੇ ਝੜ ਗਈ ਕੁਛ ਤਾਂ ਵਾਲ ਤਾਂ ਬਹੁਤ। ਕਦੋਂ ਜਾਣਾ ਫਿਰ ਵਾਪਸੀ ਕਦੋਂ?
ਬਸ ਪਰਸੋਂ ਹੀ ਜਾਣਾ।
ਕਿੰਨੀ ਕੁ ਰਹਿ ਗਈ ਹੈ ਤੇਰੀ ਪੜ੍ਹਾਈ?
ਬਸ ਹੁਣ ਪੇਪਰ ਹੋਣ ਲੱਗ ਜਾਣਗੇ।
ਅੱਛਾ।
ਚਾਰ ਕੁ ਮਹੀਨਿਆਂ ਨੂੰ।
ਚੱਲ
ਹੋ ਜੂ ਪੂਰੀ।
ਫਿਰ ਤਾਂ ਇੱਥੇ ਹੀ ਆ ਜਾਏਂਗੀ।
ਹਾਂ, ਇੱਥੇ ਹੀ ਆਉਂਗੀ। ਮੈਂ ਭਾਬੀ ਕੋਲੇ ਆਇਆ ਕਰੂੰਗੀ, ਗੱਲਾਂ ਮਾਰਿਆ
ਅੱਛਾ,
ਨਾ ਨਾ, ਕੋਈ ਨਾ, ਆ ਜਾਇਆ ਕਰ।
ਕਰਾਂਗੀ ਭਾਬੀ ਨਾਲ।
ਕੋਈ ਨੀ, ਆ ਜਾਇਆ ਕਰ। ਅਸੀਂ ਤਾਂ ਉਡੀਕਦੇ ਰਹਿੰਦੇ ਹਾਂ, ਮੈਂ ਕਿਹਾ ਆਈ ਨੀ ਹੈਗੀ ਮਾਨਸਾ ਤੋਂ।
ਭਾਬੀ ਨਾਲ ਮੇਰਾ ਤਾਂ ਜੀ ਬਹੁਤ ਲੱਗਦਾ।
ਅੱਛਾ।
ਹਾਂ, ਮੈਂ ਵੀ ਇਕੱਲੀ ਰਹਿ ਜਾਂਦੀ ਹਾਂ ਫਿਰ। ਦੋਨੇ ਬੈਠੀਆਂ ਗੱਲਾਂ।
ਭਾਬੀ, ਮੈਂ ਤੇਰੇ ਵਾਲਾਂ ਦਾ ਡਿਜ਼ਾਈਨ ਕਰਿਆ ਕਰੂੰ, ਮੈਨੂੰ ਬਹੁਤ ਸੋਹਣੇ ਲੱਗਦੇ ਤੇਰੇ ਵਾਲ।
ਕੋਈ ਨਾ, ਕਰ ਲਿਆ। ਤੂੰ ਅੱਜ ਇੱਧਰ ਹੀ, ਚਾਚੀ ਨੂੰ ਕਹਿ ਦਾਂਗੇ ਅੱਜ ਇੱਧਰ ਹੀ ਪੈ ਜੀ।
ਤੈਨੂੰ ਤਿਆਰ ਵੀ ਕਰਕੇ ਜਾਇਆ ਕਰੂੰ ਛੁੱਟੀ ਵਾਲੇ ਦਿਨ। ਹਾਂ, ਕੋਈ ਨਾ, ਮੈਂ ਪੈ
ਚਾਚੀ ਠੀਕ ਸੀ?
ਹਾਂ, ਵਧੀਆ।
ਫੇਰ ਦਿੰਦੇ ਉਹਨੂੰ ਵੀ, ਉਹ ਵੀ ਗੇੜਾ ਮਾਰ।
ਬਸ ਉਹ ਰੋਟੀ ਜਿਹੀ ਬਣਾ ਕੇ ਆਉਂਦੀ ਹੈ।
ਉਹ ਤਾਂ ਅੰਦਰੋਂ ਹੀ ਨਹੀਂ ਨਿਕਲਦੀ, ਆਉਂਦੀ ਨਹੀਂ, ਉਹ ਤਾਂ ਗੇੜਾ ਹੀ ਨਹੀਂ ਮਾਰਦੀ ਹੈਗੀ।
ਆਈ ਨੀ ਗੀ ਬਸ ਵਿਆਹ ਵੇਲੇ ਹੀ ਆਈ।
ਉਹ ਇੱਕ ਕੰਮ ਹੋ ਜਾਂਦਾ ਨਾ, ਉਹ ਜਵਾਕ ਛੋਟੇ ਹੈਗੇ, ਉਹੀ ਨਹੀਂ ਆਉਣ ਦਿੰਦੇ ਹੈਗੇ। ਚੱਲ ਭਾਬੀ, ਮੈਂ ਜਾਂਦੀ ਹਾਂ, ਠੀਕ ਹੈ, ਮੈਂ ਫੇਰ ਆਉਂਗੀ, ਮੇਰਾ ਕੰਮ ਪਿਆ ਵਾ ਕਰਨ ਵਾਲਾ। ਚੰਗਾ ਤਾਈ।
ਚੰਗਾ ਪੁੱਤ, ਚੱਲ।
ਚੰਗਾ। ਚੰਗਾ, ਆ ਜਾ, ਮਾਰ ਲਗਾ ਗੇੜਾ।
ਆਉਂਦੀ ਰਿਹਾ ਕਰ।
ਹਾਂ, ਕੋਈ ਨਾ, ਕੋਈ ਨਾ।
ਹਾਂ, ਜਦੋਂ ਆਵੇਂ ਨਾ ਗੇੜਾ ਮਾਰ ਕੇ ਜਾਇਆ ਕਰ।
ਕੋਈ ਨਾ, ਆਇਆ ਕਰੂੰ ਮੈਂ ਭਾਬੀ ਕੋਲ।
ਠੀਕ ਹੈ।
ਤਾਂ ਸੁਭਾਅ ਤਾਂ ਕੁੜੀ ਦਾ ਵਧੀਆ ਹਨਾ।
ਸੁਭਾਅ ਤਾਂ ਵਧੀਆ ਹੈਗਾ। ਨਹੀਂ ਮੈਨੂੰ ਤਾਂ ਐਂ ਲੱਗਦਾ ਇਹ ਤਾਂ ਟੋਕੀ ਟੋਕੀ ਗਈ ਹੈ ਤੈਨੂੰ, ਕਿਤੇ ਉਹੀ ਗੱਲ ਨਜ਼ਰ ਨਾ ਲੱਗ ਜੇ।
ਕੀ ਹੁੰਦਾ ਮੰਮੀ, ਤੁਸੀਂ ਵਹਿਮ ਨਾ।
ਹੁੰਦਾ ਕਿਉਂ ਨੀ ਗਾ, ਕਿਸੇ ਕਿਸੇ ਦੀ ਤਾਂ, ਹਰੇਕ ਦੀ ਨਹੀਂ ਹੁੰਦੀ, ਕਿਸੇ ਕਿਸੇ ਦੀ ਨੀਤ ਹੀ ਇਹੋ ਜਿਹੀ ਹੁੰਦੀ ਹੈ। ਪਾਣੀ ਪੂਣੀ ਪਾ ਦੇ, ਮੈਂ ਤਾਂ ਆਂਹਦੀ ਜਾਂ ਮਿਰਚਾਂ ਮੁਰਚਾਂ ਮਾਰ ਕੇ ਪਾ ਦੇ ਵੀਰ, ਕੋਈ ਪਤਾ ਨਹੀਂ ਹੁੰਦਾ।
ਕੋਈ ਨਾ, ਮੈਂ ਪਾ ਦੂੰਗੀ।
ਹੋਰ।
ਐਂ ਕੀ ਹੁੰਦਾ ਵੀ, ਤਾਂ ਜਵਾਕੜੀ ਸੀਗੀ, ਉਹਨੂੰ ਚੀਜ਼ਾਂ ਸੋਹਣੀਆਂ ਲੱਗੀਆਂ, ਉਹ ਕਹੀ ਗਈ।
ਨਹੀਂ ਜਵਾਕੜੀ ਤਾਂ ਸੀਗੀ, ਕਿਸੇ ਦੀ ਨੀਤ ਹੀ ਇਹੋ ਜਿਹੀ ਹੁੰਦੀ ਹੈ। ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ, ਹੈਂ ਬੰਦੇ ਦਾ ਤਾਂ ਮਾਜਨਾ ਹੀ ਕੀ ਹੁੰਦਾ। ਤਾਂ ਵੀ ਉਹੀ ਗੱਲ ਮਿਰਚਾਂ ਮੁਰਚਾਂ ਸਿੱਟਦੇ ਵੀਰ, ਮੈਨੂੰ ਤਾਂ ਵਹਿਮ ਹੋ ਰਿਹਾ ਹੈਗਾ। ਨਜ਼ਰ ਤਾਂ ਲੱਗਦੀ ਹੈ, ਕਿਸੇ ਕਿਸੇ ਦੀ ਲੱਗ ਜਾਂਦੀ ਹੈ, ਹਰੇਕ ਦੀ ਤਾਂ ਕਾਹਨੂੰ ਲੱਗਦੀ ਹੈ।
ਕੋਈ ਨਾ ਵੀ, ਫੇਰ ਕੀ ਹੁੰਦਾ, ਐਂ ਦੱਸ, ਜਵਾਕ ਤਾਂ ਐਂ ਕਹੀ ਦਿੰਦਾ ਗਾ, ਉਹ ਕਿਹੜਾ ਬਾਹਲੀ ਵੱਡੀ ਸੀਗੀ।
ਬਾਹਲੀ ਵੱਡੀ ਤਾਂ ਨਹੀਂ, ਮੈਂ ਤੈਨੂੰ ਨਜ਼ਰ ਦੀ ਗੱਲ ਕਰਦੀ ਹਾਂ ਵੀ ਨਜ਼ਰ ਤਾਂ ਬਹੁਤ ਭੈੜੀ ਹੁੰਦੀ ਹੈ, ਬਹੁਤ ਭੈੜੀ ਕਰਦੀ ਹੈ ਜੇ ਲੱਗ ਜੇ ਕਿਸੇ ਨੂੰ।
ਚੱਲ ਮੰਮੀ, ਮੈਂ ਤਾਂ ਕੋਈ ਕੰਮ ਧੰਦਾ ਕਰਦੀ ਆ ਆਪਦਾ, ਜਿਹੜਾ ਥੋੜਾ ਘਣਾ ਰਹਿ ਗਿਆ।
ਕੋਈ ਨੀ, ਕੰਮ ਤਾਂ ਕਰ ਲੈ, ਤੂੰ ਮੇਰੀ ਗੱਲ ਤੇ ਗੌਰ ਕਰੀਂ।
ਕੋਈ ਨਾ, ਮੈਂ ਕਰ ਲੂੰਗੀ ਗੌਰ, ਪਾ ਦੂੰਗੀ।
ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ, ਨਜ਼ਰ ਬਹੁਤ ਭੈੜੀ ਹੁੰਦੀ ਹੈ।
ਕੋਈ ਨਾ ਵੀ, ਜੋ ਟਾਈਮ ਜਿਹਾ ਲੱਗੂ ਤਾਂ ਪਾ ਦੂੰਗੀ।
ਲੈ ਅੱਜ ਕੱਲ ਦੇ ਜਵਾਕ ਕਿੱਥੇ ਮੰਨਦੇ ਨੇ, ਨਜ਼ਰ ਤਾਂ ਉਹੀ ਗੱਲ ਵੀ ਪੱਥਰਾਂ ਨੂੰ ਪਾੜ ਦਿੰਦੀ ਹੈ, ਬੰਦੇ ਦਾ ਤਾਂ ਮਾਜਨਾ ਹੀ ਕੀ ਹੈ, ਜੇ ਲੱਗ ਜੇ ਨਾ ਉਹੀ ਗੱਲ, ਇਹ ਤਾਂ ਬੰਦਾ ਤਾਂ ਰਾਸ ਹੀ ਨਹੀਂ ਆਉਂਦਾ। ਇਹ ਕਿੱਥੇ ਗੌਰ ਕਰਦੇ ਨੇ, ਨਾਲੇ ਮੈਂ ਕਹੀ ਜਾਂਦੀ ਆ, ਉਹ ਤਾਂ ਭਾਬੀ ਤੇਰਾ ਚੂੜੀਆਂ ਸੋਹਣੀਆਂ, ਭਾਬੀ ਤੇਰੇ ਵਾਲ ਸੋਹਣੇ ਆ, ਭਾਬੀ ਤੇਰਾ ਸੂਟ ਸੋਹਣਾ ਹੈ। ਟੋਕੀ ਗਈ ਹੈ ਮਾੜੀ ਮਾੜੀ ਗੱਲ ਤੇ, ਮਾੜੀ ਮਾੜੀ ਗੱਲ ਤੇ, ਵੀ ਤੂੰ ਮਾੜੀ ਜਿਹੀ ਉਹੀ ਗੱਲ ਵੀ ਤੂੰ ਗੌਰ ਕਰ ਲੈ। ਮੈਂ ਕਹੀ ਜਾਂਦੀ ਹਾਂ, ਭਾਈ ਮਿਰਚਾਂ ਮੁਰਚਾਂ ਪਾ ਦੇ। ਅੱਜ ਕੱਲ ਦੇ ਗੌਲਦੇ ਨੀ ਕਿ ਐਂ ਕੀ ਹੁੰਦਾ, ਹੁੰਦਾ ਕਿਉਂ ਨਹੀਂ ਗਾ ਇਹ ਵਿਚਾਰ, ਉਹੀ ਗੱਲ ਨਜ਼ਰ ਤਾਂ ਬਹੁਤ ਭੈੜੀ ਹੁੰਦੀ ਹੈ, ਵਿਚਾਰ ਕਰਨੀ ਚਾਹੀਦੀ ਹੈ ਮਾੜੀ ਮੋਟੀ। ਅੱਜ ਕੱਲ ਦੇ ਪੜ੍ਹੇ ਲਿਖੇ ਜਵਾਕਾਂ ਨੂੰ ਮੰਨਦੇ ਨੇ। ਦਿਨ ਚੜ ਗਿਆ, ਸਿਮਰ ਅੱਜ ਰੜਕਦੀ ਨੀ, ਉੱਠੀ ਨੀ ਹੈਗੀ। ਦੇਖਾਂ ਤੁਸੀਂ, ਮੈਂ ਤਾਂ ਗੁਰਦੁਆਰੇ ਜਾਣਾ ਸੀ, ਧੁੱਪੀ ਵਾਲੀ ਚੜ ਗਈ ਅੱਜ ਤਾਂ। ਤੇ ਕੁੜੇ ਤਾਂ ਪਈ ਐ। ਸਿਮਰ।
ਲੈ ਉੱਠੀ ਨਹੀਂ ਅੱਜ ਸਿਮਰਾ?
ਹਾਂ ਮੰਮੀ।
ਕੀ ਹੋ ਗਿਆ ਤੈਨੂੰ, ਉੱਠੀ ਨਹੀਂ ਅੱਜ?
ਮੰਮੀ, ਮੇਰਾ ਚਿੱਤ ਨਹੀਂ ਲੋਟ ਹੈਗਾ ਅੱਜ।
ਲੈ ਮੈਂ ਤਾਂ ਗੁਰਦੁਆਰੇ ਜਾਣਾ ਸੀ, ਕੀ ਹੋ ਕੀ ਗਿਆ ਤੈਨੂੰ? ਬੁਖਾਰ ਬਖੂਰ ਤਾਂ ਨਹੀਂ ਕਿਤੇ?
ਬੁਖਾਰ ਹੋਇਆ ਪਿਆ।
ਉਹ ਤੈਨੂੰ ਤਾਂ ਬੁਖਾਰ ਚੜਿਆ ਪਿਆ। ਤੇ ਮੈਂ ਤੈਨੂੰ ਕੱਲ ਕੀ ਕਿਹਾ ਸੀ? ਇੱਕ ਤਾਂ ਮੰਨਦੀ ਨਹੀਂ ਤੂੰ। ਤੈਨੂੰ ਮੈਂ ਕਿਹਾ ਸੀ ਨਾ ਵੀ ਉਹ ਮਾੜੀ ਮਾੜੀ ਗੱਲ ਤੇ ਟੋਕੀ ਗਈ ਐ, ਤੂੰ ਭਾਈ ਮਿਰਚਾਂ ਪਾ ਦੇ, ਮੇਰੀ ਗੱਲ ਨਹੀਂ ਨਾ ਸੁਣੀ ਤੂੰ। ਹੁਣ ਬੁਖਾਰ ਚੜਿਆ ਪਿਆ ਤੈਨੂੰ। ਮੈਂ ਤਾਂ ਗੁਰਦੁਆਰੇ ਜਾਣਾ ਸੀ, ਮੈਂ ਕਿਹਾ ਉੱਠੀ ਕਿਉਂ ਨਹੀਂ ਅੱਜ, ਕੋਈ ਕੰਮ ਧੰਦਾ ਨਹੀਂ ਕਰਿਆ, ਧੁੱਪ ਹੀ ਬਾਹਲੀ ਚੜ ਗਈ ਅੱਜ ਤਾਂ।
ਬੁਖਾਰ ਬਾਹਲਾ ਹੋਇਆ ਪਿਆ ਮੰਮੀ, ਨਾਲੇ ਉੱਠਿਆ ਨਹੀਂ ਗਿਆ, ਹੱਡ ਪੈਰ ਟੁੱਟੀ ਜਾਂਦੇ ਆ।
ਕੱਲ ਮੈਂ ਤੈਨੂੰ ਕੀ ਕਿਹਾ ਸੀ ਹੋਰ? ਮੈਂ ਤੈਨੂੰ ਐਂ ਕਿਹਾ ਸੀ ਵੀ ਮਾੜੀ ਮਾੜੀ ਗੱਲ ਤੇ ਉਹ ਟੋਕੀ ਗਈ ਐ, ਤੂੰ ਭਾਈ ਮਿਰਚਾਂ ਮੁਰਚਾਂ ਪਾ ਦੇ ਵਾਰ ਕੇ।
ਮੈਂ ਕਿਹਾ ਚੱਲ ਐਂ ਕੀ ਹੁੰਦਾ ਗਾ, ਜਵਾਕੜੀ ਹੈਗੀ, ਜਵਾਕ ਦਾ ਕੀ।
ਮੰਨਦੇ ਨਹੀਂ ਇੱਕ ਤਾਂ ਤੁਸੀਂ। ਲੈ ਮੈਂ ਗੁਰਦੁਆਰੇ ਜਾ ਆਵਾਂ, ਆ ਕੇ ਦੇਖਦੀ ਆ, ਕੋਈ ਟੀਕਾ ਟੂਕਾ ਲਵਾਉਨੇ ਆ ਫਿਰ, ਹੋਰ ਕੀ ਐ। ਇੱਕ ਤਾਂ ਮੰਨਦੇ ਨਹੀਂ ਜਵਾਕ ਅੱਜ ਕੱਲ ਦੇ, ਕਿੱਥੇ ਮੰਨਦੇ ਨੇ। ਮੈਨੂੰ ਤਾਂ ਲੱਗਦਾ ਹਜੇ ਵੀ ਨਹੀਂ ਉੱਠੀ ਉਹ, ਕੰਮ ਧੰਦਾ ਸਾਰਾ ਪਿਆ ਹੈ। ਦੇਖਾਂ ਤਾਂ ਸਹੀ ਜਾ ਕੇ ਕੀ ਕਰਦੀ ਐ। ਲੈ ਇਹ ਤਾਂ ਹਜੇ ਵੀ ਆ ਪਈ ਐ, ਹਜੇ ਵੀ ਨਹੀਂ ਉੱਠੀ। ਉਹ ਕੰਮ ਨੂੰ ਤਾਂ ਜਮੇ ਸਿਖਰ ਦੁਪਹਿਰਾ ਆ ਗਿਆ। ਸਿਮਰ, ਕੀ ਗੱਲ, ਉੱਠੀ ਨਹੀਂ ਤੂੰ?
ਮੰਮੀ, ਮੇਰਾ ਹੱਡ ਪੈਰ ਬਾਹਲੇ ਦੁਖੀ ਜਾਂਦੇ, ਮੇਰਾ ਜੀ ਨਹੀਂ ਕਰਦਾ ਉੱਠਣ ਨੂੰ, ਨਾ ਕਿਸੇ ਕੰਮ ਨੂੰ ਜੀ ਕਰੇ।
ਤੇ ਤੂੰ ਕੋਈ ਕੰਮ ਧੰਦਾ ਉਹੀ ਗੱਲ ਕਰ ਦਿੰਦੀ ਤੇ ਨਾਲੇ ਤੂੰ ਨਹਾ ਨੂਹ ਲੈਂਦੀ, ਚਾਹ ਪਾਣੀ ਤਾਂ ਪੀ ਲੈ ਤੂੰ ਫਿਰ ਉੱਠ ਕੇ ਮਾੜਾ ਮੋਟਾ।
ਮੰਮੀ, ਮੇਰਾ ਕਾਸੇ ਨੂੰ ਜੀ ਨਹੀਂ ਕਰਦਾ ਗਾ।
ਤੇ ਨਹਾ ਲੈ ਤੂੰ ਫਿਰ, ਚੱਲ ਤੈਨੂੰ ਦਵਾਈ ਦਵਾ ਲਿਆਵਾਂ।
ਮੇਰਾ ਉੱਠਣ ਨੂੰ ਜੀ ਨਹੀਂ ਕਰਦਾ ਗਾ ਬਸ।
ਮਿਰਚਾਂ ਪਾ ਦੇ ਪੁੱਤ ਖੜੀ ਹੋ ਕੇ ਵਾਰ ਕੇ। ਤੈਨੂੰ ਮੈਂ ਕੱਲ ਕੀ ਕਿਹਾ ਸੀ ਭਾਈ ਮਿਰਚਾਂ ਸੁੱਟ ਦੇ, ਮਾੜੀ ਮਾੜੀ ਗੱਲ ਤੇ ਕੁੜੀ ਟੋਕੀ ਗਈ ਤੈਨੂੰ।
ਮੰਮੀ, ਤੂੰ ਐਵੇਂ ਨਾ ਵਹਿਮ ਕਰ, ਮੈਨੂੰ ਤਾਂ ਦਵਾਈ ਦਵਾ ਲਿਆ।
ਤੁਸੀਂ
ਮਿਰਚਾਂ ਮੁਰਚਾਂ ਰਹਿਣ ਦੇ ਤੂੰ, ਮੈਂ ਤਾਂ ਦਵਾਈ ਦਵਾ ਲਿਆ ਬਸ।
ਚੱਲ ਫਿਰ ਤੈਨੂੰ ਮੈਂ ਦਵਾਈ ਦਵਾ ਲਿਆਉਣੀ ਆ, ਨਹੀਂ ਵੀਰ ਮੰਨਦੇ ਤੁਸੀਂ।
ਆਹ ਮੌਸਮ ਕਰਕੇ ਨਜ਼ਰ ਹੋ ਗਿਆ ਬੁਖਾਰ ਬਸ ਥਕੇਵੇਂ ਜੇ ਨਾਲ।
ਮੌਸਮ ਕਰਕੇ। ਲੈ ਆ ਦਵਾਈ ਲੈ ਲੈ ਫਿਰ, ਮੰਨਦੇ ਨਹੀਂ ਤੁਸੀਂ। ਮੈਂ ਤੈਨੂੰ ਕੱਲ ਦੀ ਕਹੀ ਜਾਂਦੀ ਸੀ, ਜੇ ਮਾੜੀਆਂ ਮੋਟੀਆਂ ਮਿਰਚਾਂ ਪਾ ਦਿੰਦੀ ਕੋਈ ਤੇਰਾ ਹਰਜ ਹੁੰਦਾ ਸੀਗਾ? ਚੱਲ ਫਿਰ ਹੁਣ ਦਵਾਈ ਤੂੰ ਲੈ ਲਈ ਤੇ ਪੈ ਜਾ ਘੰਟਾ, ਦੇਖਦੇ ਆਂ ਜੇ ਉਤਰ ਗਿਆ ਤਾਂ ਠੀਕ ਹੈ, ਨਹੀਂ ਫਿਰ ਭਾਈ ਕੋਈ ਹੋਰ ਕਰਾਂਗੇ ਫਿਰ।
ਹੁਣ ਪੈਣੀ ਆ ਮੈਂ ਤਾਂ ਘੰਟਾ, ਹੁਣ ਦਵਾਈ ਲਈ ਹੈ, ਉਤਰ ਜਾਊਗਾ।
ਪੈ ਜਾ, ਚਾਹ ਪਾਣੀ ਨੀ ਕੋਈ ਪੀਣਾ?
ਨਾ, ਮੈਂ ਤਾਂ ਹਜੇ ਕੁਛ ਨਹੀਂ ਖਾਣਾ, ਮੈਨੂੰ ਪੈ ਜਾਣ ਦੋ, ਮੇਰੇ ਸਿਰ ਤੇ ਹੱਡ ਪੈਰ ਬਾਹਲੇ ਦੁਖੀ ਜਾਂਦੇ।
ਚੱਲ ਪੈ ਜਾ ਫਿਰ। ਕੰਮ ਕਰਾਂ ਭਾਈ, ਉਹ ਤਾਂ ਫਿਰ ਹੁਣ ਬੁਖਾਰ ਚੜਿਆ ਪਿਆ, ਉਹ ਵੀ ਕੀ ਕਰੇ। ਨਾਲੇ ਮੈਂ ਕੱਲ ਦੀ ਕਹੀ ਜਾਂਦੀ ਆ, ਇੱਕ ਤਾਂ ਮੰਨਦੇ ਨਹੀਂ ਜਵਾਕ। ਹੋਰ ਕੀ ਹੈ, ਕਿਹੜਾ ਆਖੇ ਲੱਗਦੇ ਨਾ, ਜਵਾਕ ਵੀ ਨਹੀਂ ਮੰਨਦੇ ਹੈਗੇ ਕਿਸੇ ਦੀ।
ਕੰਮ ਤਾਂ ਨਿਬੇੜ ਲਿਆ, ਹੁਣ ਦੇਖਾਂ ਉਹਨੂੰ ਕਿਵੇਂ ਉਤਰਿਆ ਬੁਖਾਰ ਬਖੂਰ ਕੇ ਨਾ। ਹਰਮਨ, ਹਾਂ ਪੈ ਗਈ ਕੁੜੇ।
ਮੰਮੀ, ਪਤਾ ਨਹੀਂ ਮੈਨੂੰ ਤਾਂ ਕੀ ਹੋਇਆ, ਮੇਰੇ ਤਾਂ ਹੱਡ ਪੈਰ ਦੁਖੀ ਜਾਂਦੇ।
ਕਿਉਂ, ਕੀ ਹੋ ਗਿਆ ਤੈਨੂੰ?
ਹੋਣਾ ਕੀ ਹੈ, ਬਸ ਤੜਕੇ ਦਾ ਸਿਰ ਦੁਖੀ ਜਾਂਦਾ।
ਸਿਰ ਦੁਖੀ ਜਾਂਦਾ, ਕੋਈ ਗੱਲ ਤਾਂ ਹੋਈ ਹੈ। ਤੜਕੇ ਤਾਂ ਤੂੰ ਚੰਗੀ ਭਲੀ ਗਈ ਹੈ, ਹੁਣ ਤੈਨੂੰ ਆਉਂਦੀ ਨੂੰ ਕੀ ਹੋ ਗਿਆ?
ਮੰਮੀ, ਹੋਣਾ ਕੀ ਹੈ, ਕਲਾਸ ਦੀਆਂ ਕੁੜੀਆਂ ਨਾ ਮੈਨੂੰ ਬਾਹਲਾ ਟੋਕਦੀਆਂ, ਟੋਕਾ ਟਕਾਈ ਬਾਹਲੀ ਕਰਦੀਆਂ। ਤੁਸੀਂ ਵੀਡੀਓ ਬਣਾਉਣ ਲੱਗ ਗਏ, ਤੁਸੀਂ ਵੀਡੀਓ ਸੋਹਣੀ ਬਣਾਉਣੇ ਹੋਗੇ, ਤੁਸੀਂ ਐਂ ਕਰਦੇ ਹੋ, ਤੁਸੀਂ ਉਹ ਕਰਦੇ ਹੋ।
ਇਹ ਟੋਕਾ ਟਕਾਈ ਵਾਲਿਆਂ ਦਾ ਨਾ ਵੀਰ ਲਹੂ ਪੀ ਲਿਆ। ਅੱਗੇ ਤੇਰੀ ਭਾਬੀ ਪਈ ਐ, ਕੱਲ ਉਹ ਮਾਨਤ ਆ ਗਈ ਤੇ ਉਹ ਕਰੇਗੀ, ਭਾਬੀ ਤੇਰਾ ਸੂਟ ਸੋਹਣਾ ਹੈ, ਭਾਬੀ ਤੇਰਾ ਆਏ ਐ, ਭਾਬੀ ਤੇਰਾ ਆਏ ਐ। ਉਹ ਤੜਕੇ ਦੀ ਉਹ ਮੂੰਹ ਟੱਡੀ ਪਈ ਐ। ਮੈਂ ਤਾਂ ਗੁਰਦੁਆਰੇ 'ਚ ਵੀ ਅੱਜ ਲੇਟ ਹੋ ਗਈ ਹੈਂ ਮਸਾਂ ਗੁਰਦੁਆਰੇ। ਹੁਣ ਜੇ ਮੈਂ ਆਖਿਆ, ਮੈਂ ਕੁੜੇ ਮਿਰਚਾਂ ਪਾ ਦੇ, ਤਾਂ ਕਹਿੰਦੀ ਤੂੰ ਤਾਂ ਵਹਿਮ ਕਰਦੀ ਐ, ਨਜ਼ਰ ਲੱਗਦੀ ਹੁੰਦੀ ਐ। ਮੈਂ ਕਿਹਾ ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਐ, ਨਜ਼ਰ ਲੱਗਦੀ ਕਿਉਂ ਨਹੀਂ ਹੈਗੀ? ਨਜ਼ਰ ਤਾਂ ਬਹੁਤ ਮਾੜੀ ਹੁੰਦੀ ਐ ਜੇ ਲੱਗ ਜੇ ਕਿਸੇ ਨੂੰ। ਤੇ ਉਹ ਨੀ ਆਖੇ ਲੱਗੀ, ਕਹਿੰਦੀ ਮੈਨੂੰ ਤਾਂ ਦਵਾਈ ਦਵਾ ਲਿਆ। ਉਹਨੂੰ ਦਵਾਈ ਦਵਾਈ ਐ, ਹੁਣ ਬੁਖਾਰ ਪਤਾ ਨੀ ਉਤਰਿਆ ਕਿ ਨਾ। ਮਸਾਂ ਮੈਂ ਤਾਂ ਹੌਲੀ ਹੌਲੀ ਕੰਮ ਧੰਦਾ ਕਰਿਆ ਹੈਗਾ, ਹੁਣ ਤੂੰ ਪੈ ਗਈ। ਇਹ ਤਾਂ ਵਹਿਮ ਕਰੇ ਤਾਂ ਫਿਰ ਉਹੀ ਗੱਲ ਵੀ ਤੈਨੂੰ ਵੀ ਨਜ਼ਰ ਹੀ ਲੱਗੀ ਹੋਊ ਫਿਰ।
ਪਤਾ ਨਹੀਂ ਮੰਮੀ, ਮੇਰਾ ਤਾਂ ਸਿਰ ਦੁਖੀ।
ਸਿਰ ਦੁਖੀ ਜਾਂਦਾ।
ਮੰਮੀ, ਮੇਰੇ ਤਾਂ ਸਿਰ ਬਾਹਲਾ ਦੁਖੀ ਜਾਂਦਾ, ਪਾਸੇ ਹੋ ਜਾ, ਮੈਨੂੰ ਨਹੀਂ ਪਤਾ ਨਜ਼ਰਾਂ ਨੂੰ ਤਾਂ ਮੈਨੂੰ ਪੈ ਜਾਂਦੇ, ਚਾਹ ਬਣਾ ਕੇ ਲਿਆ ਦੇ।
ਚਾਹ ਤਾਂ ਮੈਂ ਤੈਨੂੰ ਬਣਾ ਕੇ ਲਿਆ ਦਿੰਨੀ ਆ। ਨਜ਼ਰ ਹੀ ਉਹੀ ਗੱਲ ਵੀ ਉਹ ਪਹਿਲਾਂ ਉਹ ਮੂੰਹ ਟੱਡੀ ਪਈ ਐ, ਹੁਣ ਤੂੰ ਆ ਗਈ। ਤੁਸੀਂ ਮੰਨਦੀਆਂ ਕਿਉਂ ਨਹੀਂ ਹੈਗੀਆਂ? ਨਜ਼ਰ ਹੁੰਦੀ ਐ ਵੀਰ।
ਬਸ ਮੈਨੂੰ ਨਾ ਛੇੜੋ, ਜਾ ਕੇ ਚਾਹ ਬਣਾ ਕੇ ਲਿਆ ਦੇ ਮੰਮੀ।
ਚਾਹ ਤਾਂ ਮੈਂ ਲਿਆ ਦਿੰਨੀ ਆ ਤੈਨੂੰ। ਨਜ਼ਰ ਹੀ ਲੱਗੀ ਐ ਦੋਨਾਂ ਨੂੰ ਤੁਹਾਨੂੰ, ਨਣਦ ਭਰਜਾਈ ਨੂੰ, ਹੋਰ ਕੁਛ ਨਹੀਂ ਹੋਇਆ। ਉਹ ਨੀ ਮੰਨੀ ਹੈਗੀ, ਉਹਨੂੰ ਦਵਾਈ ਦਵਾ ਕੇ ਲਿਆਈ ਆ, ਹੁਣ ਤੂੰ ਆ ਗਈ, ਤੂੰ ਨੀ ਮੰਨਦੀ ਹੈਗੀ। ਇਹ ਵੀਰ ਮਿਰਚਾਂ ਮੁਰਚਾਂ ਬਾਹਰ ਕੇ ਸਿੱਟਣੀਆਂ ਪੈਣਗੀਆਂ।
ਤੂੰ ਹੀ ਕਹੀ ਜਾਂਦੀ ਆ ਮੰਮੀ, ਤੂੰ ਤਾਂ ਕੁਛ ਨਹੀਂ ਹੁੰਦਾ ਹੈਗਾ।
ਉਹੀ ਕਿਉਂ ਕਹੀ ਜਾਂਦੀ ਆ? ਤੁਸੀਂ ਨੀ ਮੰਨਦੀਆਂ ਵੀਰ, ਖਸਮਾਂ ਨੂੰ ਖਾਓ, ਪਈਆਂ ਰਹੋ। ਇੱਕ ਅੰਦਰ ਪਈ, ਇੱਕ ਬਾਹਰ ਪੈ ਗਈ ਆ ਕੇ। ਮੇਰਾ ਤੁਸੀਂ ਲਹੂ ਪੀ ਲਿਆ ਸੰਨੇ ਸੰਨ। ਤੁਸੀਂ ਨੀ ਮੰਨਦੀਆਂ ਹੈਗੀਆਂ। ਜੇ ਤੁਹਾਨੂੰ ਮੈਂ ਕਹਿ ਦਿਆਂ ਵੀ ਭਾਈ ਤੁਸੀਂ ਆਪਦਾ ਮਾੜਾ ਮੋਟਾ ਕੋਈ ਓਹੜ ਪੋਹੜ ਕਰ ਲਓ, ਕੋਈ ਮਿਰਚਾਂ ਮੁਰਚਾਂ ਪਾ ਦਿਓ, ਕੋਈ ਪਾਣੀ ਪੂਣੀ ਪਾ ਦਿਓ, ਤਾਂ ਨੀ ਤੁਸੀਂ ਗੱਲ ਸੁਣਦੀਆਂ, ਪਈਆਂ ਰਹੋ ਤੁਸੀਂ।
ਸਿਰ ਤਾਂ ਮੰਮੀ ਅੱਗੇ ਦੁਖੀ ਜਾਂਦਾ ਗਾ, ਤੂੰ ਆਉ ਫੇਰ ਲੱਗ ਗਈ ਬੋਲਣ ਆ ਕੇ।
ਹਰਮਨ, ਮੈਨੂੰ ਲੱਗਦਾ ਮੰਮੀ ਸਹੀ ਕਹਿੰਦੀ ਆ। ਮੰਮੀ ਸਹੀ ਕਹਿੰਦੀ ਸੀਗੀ, ਆਪਾਂ ਮਿਰਚਾਂ ਨਾ ਧਵਾ ਕੇ ਸਿੱਟ ਦਈਏ।
ਦੇਖ ਲੈਨੇ ਭਾਬੀ, ਜਦੋਂ ਦੇਖ ਲੈਨੇ ਇਹ ਵੀ ਕਰਕੇ, ਕੀ ਪਤਾ ਹਟ ਹੀ ਜਾਵੇ।
ਹੁਣ ਆਪਾਂ ਮੰਮੀ ਨੂੰ ਦੱਸਿਆ ਤੇ ਫਿਰ ਮੰਮੀ ਆਪਣੇ ਮਗਰ ਪੈ ਜੂਗੀ, ਜਦੋਂ ਮੈਂ ਆਖਿਆ ਸੀਗਾ ਉਹ ਤਾਂ ਤੁਸੀਂ ਸੁਣੀ, ਹੁਣ ਆਪ ਮਾਰੀ ਤੁਸੀਂ ਮਿਰਚਾਂ।
ਮੇਰੇ ਨਾਲ ਵੀ ਮੰਮੀ ਹੁਣੀ ਲੜ ਕੇ ਗਈ ਹੈ, ਕੀ ਕਹਿੰਦੀ ਤੁਸੀਂ ਤਾਂ ਗੱਲ ਨਹੀਂ ਸੁਣਦੀਆਂ, ਐ ਨਹੀਂ ਕਰਦੀਆਂ, ਤੁਸੀਂ ਤਾਂ ਵਹਿਮ ਵੀ, ਤੁਸੀਂ ਤਾਂ ਐ ਕਹਿਣੀ ਕੁਛ ਨਹੀਂ ਹੁੰਦਾ ਗਾ।
ਹੁਣ।
ਦੱਸੀਏ ਕਿ ਨਾ ਦੱਸੀਏ?
ਨਾ, ਮੰਮੀ ਨੂੰ ਨਹੀਂ ਦੱਸਦੇ ਭਾਬੀ, ਜੇ ਮੰਮੀ ਨੂੰ ਦੱਸਿਆ ਤਾਂ ਗਾਲਾਂ ਪੈਣਗੀਆਂ ਆਪਣੇ।
ਚੋਰੀਆਂ ਛੱਡਦੀ।
ਚੋਰੀਓਂ ਪਾ ਦਾਂਗੇ।
ਆਵਾਂ ਫਿਰ ਮੈਂ।
ਚੱਲ ਲੈ ਆਓ।
ਭਾਂਡੇ 'ਚ ਹੀ ਪਾ ਲੈਂਦੀ ਹਾਂ ਮਿਰਚਾਂ, ਦੋਨਾਂ ਹੱਥਾਂ ਦੀ ਚਬਾ ਕੇ ਸੁੱਟ ਦਾਂਗੀ। ਮੰਮੀ ਸਹੀ ਕਹਿੰਦੀ ਹੋਊਗੀ, ਦੇਖ ਲੈਂਦੇ ਚੱਲ ਮੰਮੀ ਵਾਲਾ ਕੰਮ ਵੀ ਕਰਕੇ, ਕੀ ਪਤਾ ਹਟ ਹੀ ਜਾਵੇ। ਊਂ ਤਾਂ ਸੁਣਿਆ ਤਾਂ ਮੈਂ ਵੀ ਆ, ਕਹਿੰਦੇ ਵੀ ਮਿਰਚਾਂ ਨਾਲ ਸੈੱਟ ਹੋ ਜਾਂਦਾ। ਲੈ ਮੈਂ ਚਹਾਵਾਂ ਤੇਰੇ ਤੋਂ ਦੀ ਮਿਰਚ।
ਲੈ ਭਾਬੀ, ਮੈਂ ਤੇਰੇ ਤੋਂ ਜਹਾ ਲੈ ਭਾਬੀ।
ਲੈ ਚੁੱਲ੍ਹੇ 'ਚ ਸੁੱਟਿਆ ਮੈਂ।
ਲਾਥਣ ਦੇ ਕੰਮਾਂ ਦਾ ਟਾਈਮ ਹੋ ਗਿਆ, ਦੇਖਾਂ ਮੈਂ ਕੀ ਕਰਦੀ ਆਂ, ਤਾਂ ਅੱਡੋ ਅੱਡੀ ਪਈਆਂ ਨਾ। ਮੈਨੂੰ ਹੀ ਕਰਨਾ ਪਊ ਮੈਨੂੰ ਲੱਗਦਾ, ਦੇਖਾਂ ਕੀ ਕਰੀ ਜਾਂਦੀਆਂ।
ਹਾਂ ਮੰਮੀ, ਹਟ ਗਿਆ, ਮੈਂ ਤਾਂ ਆਪਦਾ ਕੰਮ ਕਰਦੀ ਹਾਂ।
ਕੋਈ ਮੈਂ ਦਾਲ ਸਬਜ਼ੀ ਧਰ ਲਾਂ ਭਾਈ, ਉਹ ਤਾਂ ਆਪੇ ਹੀ ਹੈ।
ਮੰਮੀ ਮੈਂ ਠੀਕ ਆ ਹੁਣ, ਤੇ ਮੈਂ ਧਰਦੀ ਆ ਦਾਲ ਸਬਜ਼ੀ, ਤੂੰ ਬਹਿ ਜਾ।
ਨਾ ਤੜਕੇ ਦਾ ਤੁਸੀਂ ਐਂ ਕਰਦੀਆਂ ਸੀ ਵੀ ਅਸੀਂ ਦੰਦ ਝੱਟਦੀਆਂ ਹੀ ਆ, ਅਸੀਂ ਬਚਦੀਆਂ ਹੀ ਨਹੀਂ, ਹੁਣ ਕਿਵੇਂ ਠੀਕ ਹੋ ਗਈਆਂ ਫਿਰ ਤੁਸੀਂ?
ਮੰਮੀ ਬਸ ਤੁਹਾਡੇ ਵਾਲਾ ਹੀ ਬਸ ਕਰਕੇ ਦੇਖਿਆ ਸੀ ਮਿਰਚਾਂ ਜਿਹੀਆਂ ਵਾਲਾ।
ਤੇ ਮੈਂ ਤੁਹਾਨੂੰ ਕੱਲ ਦੀ ਕਹੀ ਜਾਂਦੀ ਸੀ, ਮੇਰੀ ਤਾਂ ਤੁਸੀਂ ਮੰਨਦੀਆਂ ਹੀ ਨਹੀਂ ਆ ਕਿ ਨਜ਼ਰ ਹੈ ਹੀ ਨਹੀਂ, ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ ਵੀਰ।
ਹਾਂ ਮੰਮੀ, ਹੁਣ ਤਾਂ ਸਾਨੂੰ ਪਤਾ ਲੱਗ ਗਿਆ ਕਿ ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਹੈ।
ਕਾਲਜ ਚੋਂ ਇਹ ਆਈ ਬਿਲਕਦੀ, ਕੱਲ ਦੀ ਤੂੰ ਕਿ ਮੈਨੂੰ ਤਾਂ ਬੁਲਾਓ ਹੀ ਨਾ, ਮੈਥੋਂ ਤਾਂ ਪਰੇ ਹੋ ਜਾਓ, ਪਰੇ ਹੋ ਜਾਓ। ਵੀ ਇਹ ਦਵਾਈ ਨਾਲ ਠੀਕ ਹੋ ਗਈ ਫਿਰ ਤੂੰ? ਦਵਾਈ ਮੈਂ ਤਾਂ ਦਵਾ ਲਈ ਸੀ ਤੇਰੇ।
ਹਾਂ ਮੰਮੀ, ਹੁਣ ਪਤਾ ਲੱਗ ਗਿਆ ਸਾਨੂੰ ਵੀ ਦਵਾਈ ਨਾਲ ਕਈ ਵਾਰ ਨਹੀਂ ਫਰਕ ਪੈਂਦਾ, ਆਹ ਚੀਜ਼ਾਂ ਵੀ ਕੰਮ ਕਰ ਜਾਂਦੀਆਂ ਨੇ।
ਤੇ ਫਿਰ ਇਹੀ ਕੰਮ ਕਰਿਆ ਨਾ, ਨਜ਼ਰ ਤਾਂ ਹੁੰਦੀ ਹੈ ਵੀਰ, ਵਹਿਮ ਨਹੀਂ ਹੁੰਦੇ ਇਹ। ਇਹ ਚੀਜ਼ ਤਾਂ ਬਹੁਤ ਮਾੜੀ ਹੁੰਦੀ ਹੈ ਜੇ ਕਿਸੇ ਨੂੰ ਲੱਗ ਜੇ, ਇਹ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ। ਪਰ ਸਿਆਣਿਆਂ ਦੀ ਕਿੱਥੇ ਸੁਣਦੇ ਨੇ ਅੱਜ ਕੱਲ੍ਹ ਦੇ ਜਵਾਕ, ਕਿ ਤੂੰ ਤਾਂ ਵਹਿਮ ਕਰਦੀ ਹੈ। ਵਹਿਮ ਇਹ ਕਾਹਦੇ ਨਾਲ? ਹੁਣ ਵੀ ਫਿਰ ਮੇਰੇ ਨੁਕਤੇ ਨਾਲ ਹੀ ਠੀਕ ਹੋਈਓ, ਜਿਵੇਂ ਮੈਂ ਕਿਹਾ ਸੀ ਉਵੇਂ ਕਰਿਆ ਨਾ ਹੁਣ ਤੂੰ।
ਕਰਿਆ ਤਾਂ ਮੰਮੀ ਉਵੇਂ ਸੀ, ਪਰ ਐਂ ਸੀਗਾ ਵੀ ਚੱਲ ਹਨਾ ਮੌਸਮ ਜਿਹਾ ਚੇਂਜ ਹੋਈ ਜਾਂਦਾ, ਉਹਦੇ ਕਰਕੇ ਹੋ ਗਿਆ ਹੋਊਗਾ।
ਮੌਸਮ ਚੇਂਜ ਹੋਈ ਜਾਂਦਾ, ਇੱਕੇ ਲਗਤ ਤਾਂ ਨਹੀਂ ਬੰਦਾ ਐ ਰੇਲ ਦੇ ਕੰਨ ਵਾਂਗੂ ਡਿੱਗ ਪੈਂਦਾ ਹੈ। ਵੀ ਉਹੀ ਗੱਲ ਮਾੜੇ ਹੌਲੀ ਹੌਲੀ ਬੰਦੇ ਨੂੰ ਬਿਮਾਰੀ ਕੋਈ ਲੱਗਦੀ ਹੈ। ਤੂੰ ਤਾਂ ਕੱਲ ਤਾਂ ਉਹ ਆ ਕੇ ਗਈ ਹੈ, ਰਾਤ ਨੂੰ ਤੂੰ ਪੈ ਗਈ, ਤੜਕੇ ਉੱਠੀ ਨਹੀਂ ਹੈ ਕਿ ਮੈਥੋਂ ਤਾਂ ਉੱਠਿਆ ਹੀ ਨਹੀਂ ਜਾਂਦਾ।
ਹੋਰ ਮੈਂ ਤਾਂ ਮੰਮੀ ਸਿਰ ਤਾਂ ਐ ਸੀਗਾ ਵੀ ਜਿਵੇਂ ਨਾਲ ਹੀ ਨਹੀਂ ਹੁੰਦਾ, ਹੱਡ ਪੈਰ ਐ ਟੁੱਟਣਾ ਵੀ ਹੁਣੀ ਜਾਨ ਨਿਕਲੂਗੀ।
ਇਹ ਕਾਲਜ ਚ ਚੰਗੀ ਭਲੀ ਗਈ ਹੈ, ਇਹ ਤਾਂ ਬਿਲਕਦੀ ਆਈ ਹੈ, ਅੱਗੇ ਕੁੜੀਆਂ ਮੈਨੂੰ ਉੱਥੇ ਟੋਕਦੀਆਂ ਨਾ, ਤੁਸੀਂ ਤਾਂ ਕਿ ਬਾਹਲੀਆਂ ਵੀਡੀਓ ਸੋਹਣੀਆਂ ਬਣਾਉਂਦੀ ਹੋ, ਤੁਸੀਂ ਐਂ ਕਰਦੀ ਹੋ, ਤੁਸੀਂ ਬਾਹ ਕਰਦੀ ਹੋ। ਇਹ ਟੋਕਾ ਟਕਾਈ ਵਾਲੇ ਲੋਕਾਂ ਨੇ ਵੀ ਲੈ ਹੀ ਲੈ ਜਾਣਾ।
ਮੰਮੀ ਫਿਰ ਲੈ ਗਿਆ ਕੀ ਕਹਿੰਦੇ ਨੇ ਵੀ ਇੰਨੀ ਕਾਹਤੋਂ ਟੋਕ ਲੱਗਦੀ ਹੁੰਦੀ ਆ, ਕਾਹ ਕੀ ਚੀਜ਼?
ਇਹ ਹਰੇਕ ਦੀ ਨਹੀਂ ਲੱਗਦੀ ਹੈਗੀ, ਕਿਸੇ ਦੀ ਲੱਗਦੀ ਹੈ।
ਅੱਛਾ।
ਕੋਈ ਨੀਤ ਹੀ ਇਹੋ ਜਿਹੀ ਚੰਦਰੀ ਹੁੰਦੀ ਹੈ ਬੰਦੇ ਦੀ।
ਅੱਛਾ।
ਹਾਂ,
ਚਲ ਅਸੀਂ ਤਾਂ ਠੀਕ ਹੋ ਗਏ ਮਿਰਚਾਂ ਨਾਲ।
ਚੱਲ ਉਹੀ ਗੱਲ ਵੀ ਫਿਰ ਇਹ ਤਾਂ ਵਹਿਮ ਤਾਂ ਮਾੜਾ ਮੋਟਾ ਨਾ ਹੁੰਦਾ ਹੀ ਹੈ, ਕਰਨਾ ਹੀ ਪੈਂਦਾ ਹੈ। ਬੰਦੇ ਨੂੰ ਪਤਾ ਲੱਗ ਜਾਂਦਾ ਹੈਗਾ।
ਸਾਨੂੰ ਤਾਂ ਐਂ ਸੀ ਮੰਮੀ ਵੀ ਚੱਲ ਐਂ ਠੀਕ ਆ ਜਾਊਗਾ ਦਵਾਈਆਂ ਨਾਲ ਹੀ। ਟੋਕ ਟਕਾਈ ਵਾਲੇ ਬੰਦੇ ਤੋਂ ਨਾ ਬਚ ਕੇ ਰਹਿਣਾ ਚਾਹੀਦਾ ਹੈਗਾ।
ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਆ ਵੀਰ, ਤੁਸੀਂ ਤਾਂ ਕਾਹਨੂੰ ਜਵਾਕ ਅੱਜ ਕੱਲ੍ਹ ਦੇ ਸੁਣਦੇ ਨਾ। ਮੈਂ ਕੱਲ੍ਹ ਦੀ ਵਿਲਕੀ ਜਾਂਦੀ ਹਾਂ, ਮੇਰੀ ਤਾਂ ਸੁਣੀ ਨਹੀਂ ਤੁਸੀਂ।
ਚਲ ਆ ਗਈ ਮੰਮੀ ਸਾਨੂੰ ਵੀ ਗੱਲ ਸਮਝ ਹੁਣ ਤਾਂ। ਚੱਲ ਗਾਹਾਂ ਨੂੰ ਜੇ ਸਾਡਾ ਕੁਛ ਦੁਖਣ ਵੀ ਲੱਗੇ, ਅਸੀਂ ਮਿਰਚਾਂ ਹੀ ਛੱਡ ਦਿਆ ਕਰਾਂਗੇ।
ਨਜ਼ਰ ਤਾਂ ਹੁੰਦੀ ਹੈ ਵੀਰ, ਨਜ਼ਰ ਤਾਂ ਵਹਿਮ ਤੁਸੀਂ ਤਾਂ ਕਿ ਵਹਿਮ ਨਹੀਂ ਕਰਦੇ ਹੈਗੇ, ਇਹ ਗੱਲ ਸੱਚੀ ਹੁੰਦੀ ਹੈ। ਅਗਲਾ ਐਵੇਂ ਤਾਂ ਨਹੀਂ ਕਹਿੰਦਾ ਕਿ ਦੁੱਧ ਪੁੱਤ ਲੁਕੋ ਕੇ ਰੱਖੇ ਨਜ਼ਰ ਲੱਗ ਜਾਂਦੀ ਹੈ। ਇਹ ਗੱਲ ਸੱਚੀ ਹੈ, ਨਜ਼ਰ ਲੱਗਦੀ ਹੈ, ਤਾਂ ਹੀ ਬੁੜੀਆਂ ਦੁੱਧ ਵੀ ਬੁੜੀਆਂ ਲੁਕੋ ਕੇ ਵਰਤਦੀਆਂ ਨੇ, ਜਦੋਂ ਧਾਰ ਚੋਂਦੀਆਂ ਨਾ ਲੁਕੋ ਕੇ ਬਾਲਟੀ ਲਿਆਉਂਦੀਆਂ ਨਾ ਵੀ ਕਿਸੇ ਦੀ ਨੀਤ ਨਾ ਪੈ ਜੇ ਹੈਂ। ਤੇ ਪੁੱਤ ਨੂੰ ਵੀ ਅਗਲਾ ਲੁਕੋ ਲੁਕੋ ਰੱਖਦਾ ਵੀ ਕਿਸੇ ਦੀ ਨਜ਼ਰ ਨਾ ਲੱਗ ਜੇ। ਹੋਰ ਬੁੜੀਆਂ ਕਿਵੇਂ ਉਹ ਕਰਦੀਆਂ ਨੇ। ਇਹ ਗੱਲ ਸੱਚੀ ਹੈਗੀ, ਝੂਠ ਨਹੀਂ ਹੈਗਾ ਇਹ।
ਚੱਲ ਮੰਮੀ ਹੁਣ ਤਾਂ ਸਾਨੂੰ ਆ ਗਿਆ ਸਮਝ।
ਚੱਲ ਸਮਝ ਜਾਓਗੇ ਤਾਂ ਵੀਰ ਚੰਗੇ ਰਹੋਗੇ, ਜੇ ਕੋਈ ਮਾੜਾ ਮੋਟਾ ਬਚਤ ਕਰ ਲਓਗੇ, ਵਿਚਾਰਾਂ ਕਰੋਗੇ ਤਾਂ ਵਧੀਆ ਰਹੋਗੇ, ਨਹੀਂ ਤੁਹਾਡੀ ਮਰਜ਼ੀ ਹੈ। ਫਿਰ ਦੇਖ ਲੈ ਹੁਣ ਮਿੰਟ 'ਚ ਕਿਵੇਂ ਡਿੱਗ ਪਈਆਂ ਸੀ ਦੋਨੇ ਹੈਂ। ਮਾੜਾ ਜਿਹਾ ਜਦੋਂ ਐਂ ਲੱਗੇ ਬੰਦਾ ਉਹਦੀ ਮਿਰਚਾਂ ਮੁਰਚਾਂ ਪਾ ਦੇ, ਪਾਣੀ ਪੂਣੀ ਪਾ ਦੇ। ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ, ਨਜ਼ਰ ਤਾਂ ਬਹੁਤ ਭੈੜੀ ਕਰਦੀ ਹੈ।
ਕੱਲੀ ਮਿਰਚਾਂ ਦਾ ਹੀ ਹੁੰਦਾ ਮੰਮੀ ਕਿ ਵੀ ਹੋਰ ਵੀ ਕੋਈ ਆਪਾਂ ਚੀਜ਼ ਪਾ ਸਕਦੇ ਆ?
ਆਪਾਂ ਮਿਰਚਾਂ ਵੀ ਪਾ ਸਕਦੇ ਚੁੱਲ੍ਹੇ 'ਚ, ਵਿੱਚ ਉਹਦੇ 'ਚ ਮਾੜੀ ਸੁੱਕੀ ਚਾਹ ਪਾ ਲੇ, ਤੇ ਲੈਟਰਿੰਗ 'ਚ ਬੰਦਾ ਪਾਣੀ ਕਹਿ ਦਿੰਦਾ ਵੀ ਡੱਬਾ ਚਵਾ ਕੇ ਉਹ ਪਾ ਦੇ।
ਹਾਂ। ਹਾਂ।
ਬੋਕਰ ਵੀ ਬੁੜੀਆਂ ਕਹਿ ਦਿੰਦੀਆਂ ਵੀ 7 ਵਾਰੀ ਵਾਰ ਕੇ ਉਹ ਰੱਖ ਦੇ, ਨਜ਼ਰ ਉਤਰ ਜਾਂਦੀ ਹੈ। ਨਜ਼ਰ ਤਾਂ ਬਹੁਤ ਭੈੜੀ ਕਰਦੀ ਹੈ, ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ। ਲੋਕਾਂ ਦੀਆਂ ਐਡੀਆਂ ਐਡੀਆਂ ਹਵੇਲੀਆਂ ਡਿੱਗ ਪਈਆਂ ਨਜ਼ਰਾਂ ਨਾਲ, ਤਾਂ ਬੰਦੇ ਦੇ ਤਾਂ ਮਾਜਨੇ ਕੀ ਹੈ ਹੈਂ।
ਹਾਂ।
ਤਾਂ ਹੀ ਅਗਲਾ ਕਹਿੰਦਾ ਨਾ ਵੀ ਉਹ ਬਚ ਕੇ ਰਹੇ। ਬੰਦੇ ਦੀ ਨੀਤ ਹਰੇਕ ਦੀ ਨਹੀਂ ਨਜ਼ਰ ਲੱਗਦੀ, ਕਿਸੇ ਕਿਸੇ ਦੀ ਲੱਗਦੀ ਹੈ। ਮੈਂ ਕੱਲ੍ਹ ਦੀ ਕਹੀ ਜਾਂਦੀ ਸੀ, ਮੇਰੀ ਤਾਂ ਤੁਸੀਂ ਮੰਨੀ ਨਹੀਂ। ਚੱਲ ਧਰ ਲੈ ਦਾਲ ਪਾਣੀ, ਫਿਰ ਮੈਂ ਵੀ ਕੋਈ ਦੇਖਦੀ ਹਾਂ ਮਾੜਾ ਮੋਟਾ।
ਚੰਗਾ ਧਰਦੀ ਆ ਮੈਂ।
ਚੱਲ।
ਹਰਮਨ ਤੇਰਾ ਕਿੰਨਾ ਕਰੇਗਾ ਕੰਮ?
ਬਸ ਭਾਬੀ ਹੋ ਗਿਆ।
ਹੋਰ ਤੂੰ ਵੀ ਆ ਬੈਗ ਧਰ ਦੇ ਅੰਦਰ, ਕੋਈ ਇਹਨਾਂ ਦਾ ਵੀ ਕੱਪੜੇ ਬਦਲ ਲਾ।
ਹਾਂ ਹਾਂ ਭਾਬੀ।
ਤੇਰਾ ਹਟ ਗਿਆ ਸਾਰਾ?
ਹਾਂ ਭਾਬੀ ਹਟ ਗਿਆ।
ਤੇ ਮੰਮੀ ਸਹੀ ਕਹਿੰਦੀ ਸੀ, ਆਪਾਂ ਮੰਨੀ ਨੀ ਮੰਮੀ ਦੀ ਗੱਲ।
ਸਹੀ ਗੱਲ ਹੈ ਭਾਬੀ, ਮੈਂ ਤਾਂ ਆਪ ਨੀ ਮੰਨੀ। ਮੈਂ ਕਿਹਾ ਊਈਂ।
ਹੁਣ ਤੂੰ ਵੀ ਗਾਹਾਂ ਤੋਂ ਆ ਗੱਲ ਕੰਨ 'ਚ ਪਾ ਲਾ, ਗਾਹਾਂ ਸਹੁਰੀ ਜਾਣਾਗਾ।
ਹਾਂ ਭਾਬੀ, ਮੈਂ ਤਾਂ ਆਖਿਆ ਕਦੇ ਊਈਂ ਕਹੀ ਜਾਂਦੀ ਆ ਮੰਮੀ।
ਮੈਨੂੰ ਤਾਂ ਆਪ ਸੀ, ਮੈਂ ਮੰਮੀ ਤੋਂ ਵੀ ਕਹੀ ਜਾਂਦੀ ਆ, ਮੈਂ ਕਿਹਾ ਚੱਲ ਮੌਸਮ ਕਰਕੇ ਹੋ ਗਿਆ ਹੁਣ।
ਹਾਂ ਚੱਲ ਭਾਬੀ ਮੈਂ ਰੱਖਿਆ।
ਚੰਗਾ ਰੱਖਿਆ ਜੀ, ਮੈਂ ਵੀ ਦਾਲ ਧਰਦੀ ਆ, 5 ਵੱਜ ਗਏ।